ਇਹ ਬਾਰਾਂ ਬੱਕਰੀਆਂ ਤੁਹਾਡੇ ਪਰਿਵਾਰ 'ਚ ਲੈ ਕੇ ਆਏ ਆ ਜੀ, ਸੋ ਇਹ ਸੇਵਾ ਪ੍ਰਵਾਨ ਕਰਿਓ ਜੀ।
ਜਿਹੜੇ ਬਾਬੇ ਦੇ ਹੰਝੂਆਂ ਨੇ ਰਵਾ ਦਿੱਤਾ ਸੀ ਸਾਰਾ ਪੰਜਾਬ, ਅੱਜ ਉਸ ਦੇ ਘਰ ਫਰਿਸ਼ਤਾ ਬਣ ਕੇ ਪਹੁੰਚੇ ਨੇ ਗਲੋਬਲ ਸਿੱਖ ਸੰਸਥਾ ਵਾਲੇ ਅਤੇ ਬਾਪੂ ਨੂੰ ਨਵੀਆਂ ਬੱਕਰੀਆਂ ਲੈ ਕੇ ਦਿੱਤੀਆਂ ਨੇ, ਜਿਸ ਤੋਂ ਬਾਅਦ ਬਜ਼ੁਰਗ ਬਾਪੂ ਦੇ ਚਿਹਰੇ ਤੇ ਮੁੜ ਰੌਣਕ ਪਰਤ ਆਈ ਹੈ ਅਤੇ ਬਜ਼ੁਰਗ ਬਾਪੂ ਨੇ ਧੰਨਵਾਦ ਕੀਤਾ। ਦਰਅਸਲ ਬੀਤੇ ਕੁਝ ਦਿਨ ਪਹਿਲਾਂ ਪਟਿਆਲਾ ਦੇ ਭਵਾਨੀਗੜ੍ਹ ਦੇ ਪਿੰਡ ਰਾਮਗੜ੍ਹ ਵਿਖੇ ਅੱਗ ਲੱਗਣ ਤੋਂ ਬਾਅਦ ਬਜ਼ੁਰਗ ਬਾਪੂ ਦੀਆਂ ਚਾਲੀ ਦੇ ਕਰੀਬ ਭੇਡਾਂ ਬੱਕਰੀਆਂ ਮੱਚ ਗਈਆਂ ਸਨ, ਸੜ ਕੇ ਸੁਆਹ ਹੋ ਗਈਆਂ ਸਨ। ਦਰਅਸਲ ਅਚਾਨਕ ਅੱਗ ਲੱਗਦੀ ਹੈ ਅਤੇ ਅੱਗ ਲੱਗਣ ਮਗਰੋਂ ਵਿਹੜੇ ਦੇ ਵਿੱਚ ਖੜੀਆਂ ਹੋਈਆਂ ਚਾਲੀ ਦੇ ਕਰੀਬ ਭੇਡਾਂ ਬੱਕਰੀਆਂ ਸੜ ਗਈਆਂ ਸਨ, ਜਿਸ ਤੋਂ ਬਾਅਦ ਬਜ਼ੁਰਗ ਬਾਪੂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਸੀ ਰੁਕ ਰਹੇ। ਬਜ਼ੁਰਗ ਬਾਪੂ ਦਾ ਕਹਿਣਾ ਸੀ ਕਿ ਮੈਂ ਧੀ ਦਾ ਵਿਆਹ ਰੱਖਿਆ ਹੋਇਆ ਹੈ ਅਤੇ ਮੇਰੇ ਕੋਲ ਇੱਕੋ ਇੱਕ ਸਾਧਨ ਸੀ ਮੇਰੀ ਕਮਾਈ ਦਾ, ਮੇਰੀਆਂ ਬੱਕਰੀਆਂ, ਪਰ ਮੇਰੀਆਂ ਬੱਕਰੀਆਂ ਵੀ ਸੜ ਗਈਆਂ ਨੇ ਤੇ ਮੇਰੇ ਕੋਲ ਹੁਣ ਜਿਉਣ ਦਾ ਕੋਈ ਵੀ ਮਕਸਦ ਨਹੀਂ ਬਚਿਆ। ਜਦੋਂ ਇਹ ਵੀਡੀਓ ਗਲੋਬਲ ਸਿੱਖ ਸੰਸਥਾ ਦੇ ਕੋਲ ਪਹੁੰਚੀ ਤਾਂ ਉਹਨਾਂ ਦੇ ਵੱਲੋਂ ਇਹ ਪਹਿਲਕਦਮੀ ਕੀਤੀ ਗਈ। ਬੀਤੇ ਕੱਲ੍ਹ ਉਹ ਬਾਬੇ ਦੇ ਘਰ ਪਹੁੰਚੇ ਨੇ ਅਤੇ ਬਜ਼ੁਰਗ ਬਾਪੂ ਨੂੰ ਨਵੀਆਂ ਬੱਕਰੀਆਂ ਲੈ ਕੇ ਦਿੱਤੀਆਂ ਨੇ।
ਸੋ ਇਹ ਸੇਵਾ ਪ੍ਰਵਾਨ ਕਰਿਓ ਜੀ।
ਧੰਨਵਾਦ ਹੈ ਜੀ, ਧੰਨਵਾਦ ਜੀ, ਧੰਨਵਾਦ ਹੈ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਆ ਤੁਹਾਡੇ ਨਵੇਂ ਬੱਚੇ ਜੀ। ਹਾਂਜੀ, ਚਲੋ ਸਾਨੂੰ ਪਤਾ ਲੱਗਿਆ ਸੀਗਾ ਜੀ ਤੁਹਾਡੀਆਂ ਵੀਡੀਓਆਂ ਸਾਡੇ ਤੱਕ ਪਹੁੰਚੀਆਂ ਮੀਡੀਆ ਦੇ ਰਾਹੀਂ, ਤੇ ਕੱਲ ਸ਼ਾਮ ਫੋਨ ਤੇ ਗੱਲ ਹੋਈ ਸੀ ਤੁਹਾਡੀ ਗੁੱਡੀ ਹਰਾਂ ਨਾਲ, ਤੁਹਾਡੇ ਨਾਲ।
ਹਾਂਜੀ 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 ਹਾਂ, ਅੱਛਾ
ਸੋ ਸਾਡੇ ਵੱਲੋਂ ਆਹ ਸੇਵਾ ਹੈ ਜੀ ਕਿ ਮੌਕੇ ਤੇ ਜਿਹੜਾ ਦੁੱਖ ਜਿਹੜਾ ਸਾਂਭਿਆ ਜਾਵੇ।
ਹਾਂ, ਉਦੋਂ ਹੱਥ ਨੇ ਕਿਹਾ ਸੀ। ਠੀਕ ਹੈ, ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਹੈ ਜੀ, ਬਹੁਤ ਧੰਨਵਾਦ, ਬਹੁਤ ਸੇਵਾ ਕਰੀ ਹੈ।
ਨਹੀਂ ਨਹੀਂ ਨਹੀਂ,
ਇੱਕ ਦਿਨ ਮੱਚ ਗਈ ਬੱਕਰੀ, ਉਹੀ ਆ ਗਈ ਬਸ, ਆਹ ਉਹੀ ਆ ਗਈ, ਆਹ ਬੱਕਰੇ ਦੀ ਥਾਵੇਂ ਆ ਗਈ।
ਆ ਉਹੀ ਆ ਗਈ ਜੀ।
ਇੱਕ ਇਹੋ ਜਿਹਾ ਬੱਕਰਾ ਸੀ, ਦੋ ਤਿੰਨ ਲਾਲ ਪੱਠਾਂ ਤੀਆਂ ਐਡੀਆਂ ਐਡੀਆਂ ਹੀ, ਉਹ ਦੋ ਲਾਲ ਉਹ ਆ ਗਈ।
ਅੱਛਾ ਜੀ, ਚਲੋ ਖੁਸ਼ ਹੋਣਾ ਜੀ ਹੁਣ ਤੁਸੀਂ?
ਬਹੁਤ
ਨਹੀਂ ਨਹੀਂ ਨਹੀਂ, ਹੈਲੋ ਜੀ, ਹੈਲੋ।
ਉਹ ਚੀਜ਼ ਤਾਂ ਉਹ ਚੀਜ਼ ਤਾਂ ਆਉਂਦੀ ਨਹੀਂ ਜੀ, ਉਹ ਚੀਜ਼ ਤਾਂ ਆਉਂਦੀ ਨਹੀਂ ਜੀ।
ਆ ਆ ਆ ਬੱਚਾ ਫੜੋ ਜੀ, ਆ ਪਕੜੋ ਜੀ।
ਦੇਖੋ ਮੁੜ ਕੇ ਆਹ ਤਾਂ ਬਹੁਤ ਧੰਨਵਾਦ ਹੈ,
ਚਲ, ਇਹ ਖੁਸ਼ੀਆਂ ਆਉਣੀ ਚਾਹੀਦੀਆਂ ਜੀ, ਇਹ ਤਾਂ ਦੁੱਖ ਦਾ ਸਮਾਂ ਕਿਸੇ ਤੇ ਵੀ ਆ ਸਕਦਾ ਹਨਾ, ਇਹ ਕੁਦਰਤੀ ਆਫਤ ਹੈ ਜਿਹੜੀ।
ਬਹੁਤ ਧੰਨਵਾਦ ਹੈ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ। ਹਾਂਜੀ, ਬਹੁਤ ਸ਼ੁਕਰੀਆ।
ਅਮਰਪ੍ਰੀਤ ਸਿੰਘ, ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ ਜਿਹੜੀ ਕਿ ਇਨਸਾਨੀਅਤ ਦੇ ਲਈ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਆ ਉੱਥੇ ਜਾ ਕੇ ਖੜਦੀ ਆ। ਸੋ ਹੁਣੇ ਹੁਣੇ ਇਹ ਹੋਂਦ ਦੇ ਵਿੱਚ ਘਰ ਸੰਸਥਾ ਆਈ ਹੈ। ਸੋ ਕੱਲ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ੍ਹ ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ, ਉਹਨਾਂ ਦੀਆਂ ਚਾਲੀ ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ।
ਚਾਲੀ।
ਅੱਗ ਲੱਗਣ ਕਰਕੇ, ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਰ ਹੋਇਆ। ਸੋ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਕੋਸ਼ਿਸ਼ ਸੀ ਕਿ ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਦੁੱਖ ਜ਼ਾਹਿਰ ਕਰ ਦਿੰਦੇ ਆ। ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਸੰਸਥਾ ਨਵੀਂ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਭਰਪਾਈ ਕਰ ਸਕੀਏ। ਫਿਰ ਅਸੀਂ ਆਪਣੇ ਦਾਨੀ ਸੱਜਣਾ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ, ਗੁਰਿੰਦਰ ਭੱਟੀ ਜੀ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ ਬਾਰਾਂ ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ, ਟੋਟਲ ਚੌਦਾਂ ਨਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਹਾਂ, ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ, ਉਸ ਨੁਕਸਾਨ ਦੀ ਘੜੀ ਦੇ ਵਿਚਕਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ। ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਿਸ ਆ ਗਏ। ਇਹਨਾਂ ਦੇ ਪਰਿਵਾਰ ਨੇ, ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਝ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ ਹੀ ਇਹੀ ਸੀ। ਸੋ ਜਦੋਂ ਕਿਸੇ ਦਾ ਰੁਜ਼ਗਾਰ ਰਾਤੋਂ ਰਾਤ ਹੀ ਮਤਲਬ ਬਿਲਕੁਲ ਜ਼ੀਰੋ ਹੋ ਜਾਵੇ ਔਰ ਗਰਾਊਂਡ ਤੇ ਆ ਜਾਏ, ਔਰ ਮੈਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਦੱਸ ਰਹੇ ਸੀ ਕਿ ਸਾਨੂੰ ਐਂ ਡਰ ਲੱਗ ਰਿਹਾ ਸੀ ਕਿ ਬਾਪੂ ਜੀ ਆਪਣੇ ਆਪ ਨੂੰ ਨਾ ਕੁਝ ਕਰ ਲੈਣ, ਕਿਉਂਕਿ ਇਹਨਾਂ ਦੇ ਬੱਚਿਆਂ ਵਾਂਗੂ ਸੀ, ਇਹ ਰਾਤ ਵੀ ਉੱਥੇ ਸੌਂਦੇ ਸੀ, ਬੱਕਰੀਆਂ ਦੇ ਨਾਲ ਸੌਂਦੇ ਸੀ। ਸੋ ਇਹ ਇਹੀ ਇੱਕ ਕਾਰਨ ਹੁੰਦਾ ਹੈ ਕਿ ਬੰਦੇ ਗਲਤ ਸਟੈਪ ਵੀ ਚੱਕ ਜਾਂਦੇ ਨੇ ਜਦੋਂ ਕੋਈ ਨੁਕਸਾਨ ਹੁੰਦਾ। ਤਾਂ ਇਹੋ ਜਿਹੀ ਸੰਸਥਾਵਾਂ ਨੂੰ ਚਾਹੀਦਾ, ਇਹੋ ਜਿਹੇ ਦਾਨੀ ਸੱਜਣਾ ਨੂੰ ਚਾਹੀਦਾ ਕਿ ਇੱਕਦਮ ਜਦੋਂ ਇਹੋ ਜਿਹਾ ਕੋਈ ਕਿਸੇ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਸਾਰ ਲਈ ਜਾਵੇ, ਉਹਨਾਂ ਦੀ ਬਾਂਹ ਪਕੜੀ ਜਾਵੇ ਔਰ ਇਹੋ ਜਿਹੀ ਸਪੋਰਟ ਕੀਤੀ ਜਾਵੇ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ ਅੱਜ ਦੇਖ ਕੇ ਬਾਪੂ ਜੀ ਦੀ ਖੁਸ਼ੀ, ਇਹ ਸਾਨੂੰ ਐਂ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ ਗਿਆ।
ਹਾਂਜੀ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਗਲੋਬਲ ਸਿੱਖਸ ਫਾਊਂਡੇਸ਼ਨ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ, ਤੁਹਾਨੂੰ ਬੱਕਰੀਆਂ ਦਾਨ ਕੀਤੀਆਂ ਗਈਆਂ ਨੇ, ਤੁਹਾਡਾ ਕਾਫੀ ਨੁਕਸਾਨ ਹੋ ਗਿਆ ਸੀ।
ਹਾਂ ਜੀ, ਬਹੁਤ ਜ਼ਿਆਦਾ ਹੋ ਗਿਆ। ਚਾਲੀ ਪਸ਼ੂ ਤੇ ਜੀ, ਚਾਲੀਆਂ ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲ।
ਹੂੰ
ਚਾਲੀ ਦੇ ਚਾਲੀ ਸਾਹਮਣੇ ਉਹ ਹੋ ਗਏ, ਪਰ ਝਰੇ ਜਰੇ ਨਹੀਂ ਜਾਂਦੇ, ਝੱਲੇ ਨਹੀਂ ਜਾਂਦੇ।
ਹੂੰ
ਉਦੋਂ ਬਾਅਦ ਕ- ਕੰਮ ਵੀ ਸਾਰਾ ਉਸੇ ਤੇ ਸੀ, ਉਹਨਾਂ ਤੇ ਕੰਮ ਸੀ, ਉਹੀ ਚੀਜ਼ ਬਾਗੀ। ਅੱਜ ਮਾੜਾ ਮੋਟਾ ਕੋਈ ਫਰਕ ਪਊਗਾ ਉਹਨਾਂ ਦੇ ਸਿਰ ਤੇ।
ਉਹਨਾਂ ਦੇ ਸਿਰ ਤੇ ਹੀ ਲੜਕੀ ਦਾ ਵਿਆਹ ਕਰਨਾ ਸੀ।
ਹਾਂ, ਉਹਨਾਂ ਦੇ ਸਿਰ ਤੇ ਚਾਲੀ ਪਸ਼ੂ ਤੀ ਵੀ ਚੱਲ ਵੀਹ ਵੇਚ ਦਾਂਗੇ, ਪੰਜ ਤਾਂ ਮੈਂ ਬੱਕਰੇ ਪਾਲ ਰੱਖੇ ਤੇ ਵੀ ਚਲੋ ਉਹ ਪੰਜ ਉਹ ਵਿਕ ਜਾਣਗੇ, ਮੀਡੇ ਮੂਡੇ ਵਿਕ ਜਾਣਗੇ, ਕੁਛ ਭੇਡਾਂ ਵੇਚ ਕੇ ਵੀ ਆਪ ਘੱਟ ਰੱਖ ਲਾਂਗੇ, ਪੰਦਰਾਂ ਰੱਖ ਲਾਂਗੇ, ਫਿਰ ਵੱਧ ਜਾਣਗੀਆਂ, ਵੀ ਵੀਹ ਪੱਚੀ ਵੇਚ ਦਾਂਗੇ, ਨਾਲੇ ਕੁੜੀ ਦਾ ਵਿਆਹ ਹੋ ਜਾਊਗਾ, ਨਾਲੇ ਆਪਦਾ ਦਾਣੇ ਫੱਕੇ ਵਾਲੇ ਦੇ ਦੇ ਦਾਂਗੇ।
ਹੂੰ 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 ਹੂੰ। ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਸਮੇਂ 'ਚ ਕੋਈ ਕਿਸੇ ਨੂੰ ਦਸ ਰੁਪਏ ਨਹੀਂ ਦਿੰਦਾ ਇਹਨਾਂ ਨੇ?
ਆ ਨਹੀਂ ਦਿੰਦਾ ਜੀ, ਨਹੀਂ ਦਿੰਦਾ ਅੱਜ ਦੇ ਸਮੇਂ ਨੂੰ। ਬਾਕੀ ਜਵਾਕ ਹੁਣ ਦਿਹਾੜੀ ਤਾਂ ਆਪਾਂ ਬਾਹਰ ਕਰਨ ਲੱਗ ਗਏ, ਕੋਈ ਪੈਸਾ ਨਹੀਂ ਦਿੰਦਾ ਕਿਸੇ ਨੂੰ, ਕੀ ਕਰੂਗਾ ਕੋਈ?
ਹੂੰ ਤੇ ਇਹਨਾਂ ਵੀਰਾਂ ਨੇ ਇਨਸਾਨੀਅਤ ਦਿਖਾਈ ਹੈ।
ਹੈ ਜੀ, ਹਾਂ, ਇਹਨਾਂ ਨੇ ਬਹੁਤ ਮਦਦ ਕਰੀ ਹੈ ਮੇਰੀ, ਜਿੰਨੀ ਇਹਨਾਂ ਕੋ ਤੋਂ ਸਰੀ ਮੇਰੇ ਕੰਨੀਓ ਬਹੁਤ ਵੱਡੀ ਸੇਵਾ ਕਰ ਗਏ ਵੀ ਹੁਣ ਜਾਣੀ
ਹੂੰ ਹੂੰ ਤੁਸੀਂ ਨਿਸ਼ਬਦ ਹੋ, ਬਹੁਤ ਸ਼ੁਕਰਗੁਜ਼ਾਰ ਹਾਂ।
ਬਹੁਤ ਉਹ ਕਰਿਆ ਇਹਨਾਂ ਨੇ, ਬਹੁਤ ਇਹਨਾਂ ਦਾ ਧੰਨਵਾਦ ਹੈ। ਹੁਣ ਚਾਲੀ ਪਸ਼ੂ ਪੂਰੇ, ਚਲੋ ਪੂਰੇ ਨਾ ਵੀ ਹੋਣਗੇ ਤਾਂ ਵੀ ਕੁਛ ਤਾਂ ਕੋਈ ਉਹ ਹੋਊਗਾ, ਪਹਿਲੀ ਸੇਵਾ ਤੁਹਾਡੀ ਹੋਊਗੀ ਇਹਨਾਂ ਦੀ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.